ਨੂੰ ਕਿ ਅੱਜ ਮੈਂ ਇੰਨੇ ਨਾਲ ਖੁਸ਼ ਹੋਈ ਹਾਂ ਕਿਉਂਕਿ ਅੱਜ ਮੈਨੂੰ ਲੱਗਿਆ ਵੀ ਹਾਂ, punjab ਦੇ ਆਮ ਆਦਮੀ ਪਾਰਟੀ ਸਰਕਾਰ ਹੈਗੀ ਹੈ। ਤਾਂ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਜੁੜੇ ਨੇ ਸਾਡੇ ਸਹਿਯੋਗੀ ਰਜਿੰਦਰ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਰਜਿੰਦਰ ਜੀ, ਤਾਂ ਰਜਿੰਦਰ, ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ, ਅੱਜ ਉਹਨਾਂ ਦੀ ਪਤਨੀ ਬਹੁਤ ਖੁਸ਼ ਦਿਖਾਈ ਦਿੱਤੀ ਜਦੋਂ ਮੀਡੀਆ ਵਿੱਚ ਆਏ। ਉਹਨਾਂ ਨੇ ਕਿਹਾ ਕਿ ਮੈਨੂੰ ਹੁਣ ਲੱਗ ਰਿਹਾ ਕਿ ਹੁਣ ਸਾਨੂੰ ਇੱਕ ਆਸ ਦੀ ਉਮੀਦ ਜਗੀ ਹੈ।
ਹਾਂਜੀ, ਉਹਨਾਂ ਨੇ ਇਹ ਗੱਲ ਮਾਨ ਸਾਹਿਬ ਨਾਲ ਮੀਟਿੰਗ ਕਰਨ ਤੋਂ ਬਾਅਦ ਕਿਹਾ, ਉਹ ਦੇ ਚਿਹਰੇ ਤੇ ਥੋੜੀ ਜਿਹੀ ਰੌਣਕ ਵੀ ਦਿਖਾਈ ਦਿੰਦੀ ਸੀ ਤੇ ਮਤਲਬ ਉਹ ਕਹਿੰਦੀ, ਉਹਨੇ ਬੜੇ ਭਾਵੁਕ ਗੱਲਾਂ ਕੀਤੀਆਂ ਨੇ।
ਜੀ।
ਉਹ ਕਹਿੰਦੀ ਵੀ ਮੈਂ ਇਨਸਾਫ ਦੀ ਭੀਖ ਮੰਗਦੀ ਫਿਰਦੀ ਹਾਂ। ਜਦੋਂ ਮਤਲਬ ਬੰਦਾ ਭਿਖਾਰੀ ਦੇ ਰੂਪ ਚ ਆਪਦੇ ਆਪ ਨੂੰ ਪੇਸ਼ ਕਰਦੇ ਨਾ, ਤਾਂ ਉਹਦੇ ਤੇ ਕੋਈ ਨਾ ਕੋਈ ਸੋਚਣਾ ਬਣਦਾ ਹੁੰਦਾ, ਚਾਹੇ ਕੋਈ ਪਰਿਵਾਰ ਹੈ, ਚਾਹੇ ਕੋਈ ਪੰਚਾਇਤ ਹੈ, ਚਾਹੇ ਕੋਈ ਸਰਕਾਰ ਹੈ, ਉਹਦਾ ਬਿਲਕੁਲ ਫਰਜ਼ ਬਣਦਾ ਹੁੰਦਾ ਵੀ ਕੋਈ ਕਾਰਨ ਇਸ ਦੇ ਉੱਤੇ ਕੋਈ ਜ਼ਿਆਦਾ ਵਧੀਕੀ ਹੋਈ ਹੈ ਤਾਂ ਉਹਦਾ ਇਨਸਾਫ ਜ਼ਰੂਰ ਮਿਲਣਾ ਚਾਹੀਦਾ।
ਜੀ, ਔਰ ਇੱਕ ਗੱਲ ਹੋਰ ਦੇਖੋ ਡਾਕਟਰ ਸਾਹਿਬ, ਵੀ ਅੱਜ ਇਸ ਮੁਲਾਕਾਤ ਤੋਂ ਬਾਅਦ ਨਾਲ ਹੀ ਆਪਣਾ ADGP ਜਿਹੜੇ AS ਰਾਏ ਨੇ, ਸਿਰ ਦੇ ਮੁਖੀ ਬਣਾਏ ਗਏ ਨੇ, ਉਹ ਪਟਿਆਲਾ ਵਿੱਚ ਪ੍ਰੈਸ ਕਾਨਫਰੰਸ ਕਰਦੇ ਆ। ਇੱਥੇ ਆ ਕੇ ਉਹਨਾਂ ਦੀ ਟੀਮ ਵੀ ਨਾਲ ਆਉਂਦੀ ਹੈ। ਔਰ ਸਭ ਤੋਂ ਵੱਡੀ ਗੱਲ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਜਲਦੀ ਸਾਰੇ ਸਬੂਤ ਦੇ ਦਾਂਗੇ ਜੋ ਸਿੱਟ ਅੱਗੇ ਆ ਚੁੱਕੇ ਨੇ। ਤੇ ਉਹਨਾਂ ਨੇ ਇਹ ਗੱਲ ਹੋਰ ਇੱਕ ਦਾਅਵਾ ਕਰਤਾ ਹੈ ਕਿ ਜੇਕਰ ਕੋਈ ਗਵਾਹ, ਕੋਈ ਕੋਈ ਵੀਡੀਓ ਹੈ, ਕੋਈ ਵੀ ਇਸ ਮਾਮਲੇ 'ਚ ਆਪਣੀ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਤਾਂ ਉਹਦਾ ਨਾਮ ਗੁਪਤ ਰੱਖਿਆ ਜਾਏਗਾ। ਤਾਂ ਉਹ 2 ਤਰੀਕ ਨੂੰ ਸਾਨੂੰ 11 ਵਜੇ ਤੋਂ 5 ਵਜੇ ਪਟਿਆਲਾ ਦਫ਼ਤਰ ਦੇ ਇੱਥੇ ਹੀ ਮਿਲ ਸਕਦੇ ਨੇ। ਅਸੀਂ ਹਰ ਕਿਸੇ ਦੀ ਜਿਹੜੀ ਜਿਹੜੀ ਉਹਦੀ ਗਵਾਹੀ ਹੋਏਗੀ ਉਹਨੂੰ ਗੁਪਤ ਰੱਖਾਂਗੇ।
ਦੇਖੋ ਜੀ, ਹੁਣ ਜਦੋਂ CM ਮਾਨ ਸਾਹਿਬ ਨੂੰ ਮਿਲੇ, ਫਿਰ ਹੁਣ ਦੂਸਰਿਆਂ ਨੂੰ ਦੱਸਣ ਦਾ ਕੀ, ਜਦੋਂ ਆਪਾਂ ਇੱਕ ਸਰਜਨ ਕੋਲੇ ਹੀ ਵਾਗੇ, ਜਦੋਂ ਕੋਈ ਆਪਰੇਸ਼ਨ ਕਰਾਉਣ ਆਪਾਂ ਸਰਜਨ ਕੋਲੇ ਵਾਗੇ, ਫਿਰ ਉਹ ਨਰਸਾਂ ਨੂੰ ਦੱਸਣ ਦਾ ਕੋਈ ਬਹੁਤਾ ਉਹ ਨਹੀਂ ਰਹਿੰਦਾ ਹੈ।
ਜੀ ਜੀ
ਮਾਨ ਸਾਹਿਬ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਤੇ ਉਹਨਾਂ ਦਾ ਪੂਰਾ ਸਤਿਕਾਰ ਕੀਤਾ। ਗੱਲ ਕਿੱਥੋਂ ਚੱਲੀ ਨਾ ਜੀ, ਜਦੋਂ ਮਤਲਬ ਇਹਨਾਂ ਦੇ ਨਾਲ 13 ਬੰਦੇ ਸੀ ਸੈਨਿਕ ਉਹ ਮਤਲਬ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਇਹਨਾਂ ਦਾ ਨਾਂ ਹੈ, ਉਹਨਾਂ ਦੇ ਪ੍ਰਧਾਨ ਸੀ ਸਰਦਾਰ ਪ੍ਰਗਟ ਸਿੰਘ ਢੀਂਡਸਾ ਸਾਹਿਬ ਉਹ ਨਾਲ ਸੀਗੇ।
ਜੀ, ਜੀ,
ਤਾਂ ਇੱਕ ਵਾਰੀ ਤਾਂ ਮਤਲਬ ਇਹਨਾਂ ਦੇ ਆਫਿਸ ਦੇ ਵਿੱਚੋਂ ਇਹ ਹੋ ਗਿਆ ਵੀ ਇਕੱਲਾ ਫੈਮਿਲੀ ਮੈਂਬਰ ਹੀ ਮਿਲਣਗੇ ਤੇ ਥੋੜਾ ਜਿਹਾ ਤਣਾਅ ਜਿਹਾ ਬਣ ਗਿਆ ਸੀਗਾ। ਉਸ ਤੋਂ ਬਾਅਦ ਫਿਰ ਜਦੋਂ ਮਤਲਬ ਇਹ ਕਹਿੰਦੇ ਵੀ ਨਹੀਂ ਗੱਲ ਨਹੀਂ ਬਣਦੀ, ਤਾਂ ਜੋ ਉਧਰੋਂ ਮਾਨ ਸਾਹਿਬ ਨੂੰ ਪਤਾ ਲੱਗ ਗਿਆ, ਮਾਨ ਸਾਹਿਬ ਨੇ ਕਿਹਾ ਵੀ ਜੇ ਸੈਨਿਕ ਆ ਰਹੇ ਨੇ ਤਾਂ ਦਰਵਾਜ਼ੇ ਖੋਲੋ ਜਲਦੀ, ਇਹਨਾਂ ਦਾ ਬਹੁਤ ਹੀ ਸਤਿਕਾਰ ਕਰਨਾ ਤੇ ਸਤਿਕਾਰਯੋਗ ਹੁੰਦੇ ਆ, ਇਹਨਾਂ ਦੇ ਕਾਰਨ ਹੀ ਆਪਾਂ ਇੱਥੇ ਬੈਠੇ ਹਾਂ, ਜੋ ਆਪਾਂ ਰਾਜ ਭਾਗ ਮਾਣ ਰਹੇ ਹਾਂ ਉਹ ਸੈਨਿਕਾਂ ਦੇ ਕਰਕੇ ਹੈ। ਮਤਲਬ ਫਿਰ ਉਹਨਾਂ ਨੂੰ ਹੁਕਮ ਦਿੱਤਾ ਗਿਆ ਵੀ ਭਾਈ ਬੁਲਾਓ, ਤਾਂ ਫਿਰ ਤਿੰਨ ਗੱਡੀਆਂ ਦੇ ਵਿੱਚ ਇਹ 13-14 ਸੈਨਿਕ ਮਤਲਬ ਜਿਹੜੇ ਪ੍ਰਗਟ ਸਿੰਘ ਢੀਂਡਸਾ ਦੀ ਅਗਵਾਈ 'ਚ ਤੇ ਫੈਮਿਲੀ ਇਹ ਮਾਨ ਸਾਹਿਬ ਦੇ ਘਰੇ ਚੱਲੇ। ਮਾਨ ਸਾਹਿਬ ਨੇ ਇਹਨਾਂ ਦਾ ਪੂਰਾ ਮਾਨ ਸਤਿਕਾਰ ਕੀਤਾ।
ਅਤੇ ਵਿਸ਼ਵਾਸ ਦਿਵਾਇਆ ਇਸ ਗੱਲ ਦਾ ਵੀ ਤੁਹਾਨੂੰ 6 ਵਜੇ ਨੂੰ ਕੋਈ ਮਤਲਬ ਤੁਹਾਡੇ ਮਨ ਦੇ ਜ਼ਖਮਾਂ ਦੇ ਉੱਤੇ ਮੱਲਮ ਲੱਗੇਗੀ। ਤੇ ਇੰਨਾ ਕਹਿ ਕੇ ਉਹਨਾਂ ਨੇ ਇਹਨਾਂ ਨੂੰ ਇੱਧਰ ਬੜਾ ਸਤਿਕਾਰ ਨਾਲ ਗੱਡੀ ਤੇ ਮਾਨ ਸਾਹਿਬ ਮੈਡਮ ਨੂੰ ਗੱਡੀ ਤੱਕ ਆਪ ਚੜਾਉਣ ਆਏ ਨੇ। ਤੁਸੀਂ ਹਿਸਾਬ ਲਾ ਲਓ ਵੀ ਆਮ ਆਦਮੀ ਦੀ ਸਰਕਾਰ ਇਦੋਂ ਵੱਧ ਹੋਰ ਕੀ ਹੋ ਸਕਦੀ ਹੈ?
ਜੀ ਕੀ
ਮਤਲਬ ਕੋਈ ਛੂ ਨਹੀਂ, ਕੋਈ ਫੈ ਨਹੀਂ, ਤੇ ਜਿਹਦੇ ਵਿੱਚ ਸਿੱਧਾ ਮਤਲਬ ਉਹ ਪਰਿਵਾਰ ਦੇ ਮੈਂਬਰਾਂ ਨੂੰ ਗੱਡੀ ਤੱਕ ਮਾਨ ਸਾਹਿਬ ਆਪ ਛੱਡਣਾ ਜੀ।
ਜੀ, ਜਿਵੇਂ ਕਿ ਬਹੁਤ ਸਾਰੇ ਸਵਾਲ ਉਠਾਏ ਜਾ ਰਹੇ ਵਿਰੋਧੀ ਧਿਰਾਂ ਦੇ ਵੱਲੋਂ ਵੀ ਕੱਲ ਮਾਨ ਸਰਕਾਰ ਵੱਲੋਂ ਕੁਝ ਨਹੀਂ ਕੀਤਾ ਜਾਏਗਾ, ਫਾਰਮੈਲਿਟੀ ਕੀਤੀ ਜਾਏਗੀ, ਪਰ ਹਾਂ, ਜਿਵੇਂ ਤੁਸੀਂ ਦੱਸਿਆ ਉਸ ਤੋਂ ਉਲਟ ਨਜ਼ਰ ਆਏ ਭਗਵੰਤ ਮਾਨ, ਅਲੱਗ ਹੀ ਰੂਪ ਚ ਆਏ। ਉਹਨਾਂ ਨੇ ਕਿਹਾ ਕਿ ਜਿਹੜੀ ਸਿੱਟ ਦੀ ਮੈਂ ਯਾਨੀ ਕਿ ਜਿਹੜੀ ਮੇਰੇ ਕੋਲ ਜਾਂਚ ਪੁਲਿਸ ਅਧਿਕਾਰੀ ਦੇ ਬਿਆਨ ਕੁਝ ਹੋਰ ਆ ਰਹੇ ਸੀ, ਜੋ ਤੁਸੀਂ ਬਿਆਨ ਦਿੱਤੇ ਨੇ ਉਹ ਸਹੀ ਹੋਏ, ਮੈਂ ਹੁਣ ਉਸ 'ਤੇ ਕਾਰਵਾਈ ਕਰਾਂਗਾ ਤੇ ਮੈਂ ਤੁਹਾਨੂੰ ਸ਼ਾਮ ਨੂੰ 6 ਵਜੇ ਦਾ ਟਾਈਮ ਉਹਨੇ ਪਹਿਲਾਂ 6 ਵਜੇ ਕਿਹਾ, ਫਿਰ ਉਹਨੇ ਕਿਹਾ 5 ਵਜੇ ਤੱਕ ਮੈਂ ਕਾਰਵਾਈ ਕਰਕੇ ਫਾਈਨਲ ਕਰ ਦਾਂਗਾ, 6 ਵਜੇ ਤੱਕ ਤੁਹਾਨੂੰ ਕੋਈ ਅੱਜ ਖੁਸ਼ਖਬਰੀ ਮਿਲੇਗੀ। ਹੋ ਸਕਦਾ ਹੈ ਕਿਉਂਕਿ
ਹਾਂਜੀ, ਤੇ ਵੱਡੇ ਵੱਡੇ ਅਫਸਰਾਂ ਨੂੰ ਹੁਕਮ ਦਿੱਤੇ ਜੀ ਵੀ ਮੀਟਿੰਗ ਦੇ ਵਿੱਚ ਪਹੁੰਚੋ ਜਲਦੀ ਤੋਂ ਜਲਦੀ, ਜਿੱਥੇ ਵੀ ਕੋਈ ਤੁਸੀਂ ਹੋ ਉੱਥੇ ਪਹੁੰਚੋ, ਚੀਫ ਸੈਕਟਰੀ ਸਾਹਿਬ, ਡੀਜੀਪੀ ਸਾਹਿਬ ਤੇ ਹੋਰ ਵੀ ਜੋ ਜਿਹੜਾ ਅਮਲਾ ਫੈਲਾ ਹੈ ਸਾਰਾ, ਮਤਲਬ ਮੀਟਿੰਗ ਤੇ ਜੋ ਵੀ ਕੋਈ ਇਹ ਗੱਲ ਹੋਈ ਹੈ ਤਾਂ ਇਹਦੇ ਉੱਤੇ ਜੋ ਵੀ ਕੋਈ ਕਾਰਵਾਈ ਕਰਨੀ ਹੈ ਉਹਦੇ ਵਾਸਤੇ ਮੀਟਿੰਗ ਚੱਲ ਰਹੀ ਹੈ।
ਜੀ
ਬੜੀ ਸੋਚ ਸਮਝ ਤੇ ਵਿਚਾਰ ਕਰਨ ਤੋਂ ਬਾਅਦ ਕੋਈ ਜਿਹੜਾ ਮਤਲਬ ਇਸ ਦਾ ਹੁਕਮ ਕੀਤਾ ਜਾਊ।
ਕਿਉਂਕਿ ਡਾਕਟਰ ਸਾਹਿਬ, ਕਰਨਲ ਬਾਠ ਦੇ ਪਤਨੀ ਸਿੱਟ ਲਈ ਰਾਜੀ ਨਹੀਂ ਸੀ, ਤਾਂ ਹੁਣ ਅੱਜ ਬਹੁਤ ਜਿਹੜੀ ਵੱਡੀ ਗੱਲ ਕਹੀ ਗਈ ਹੈ ਵੀ ਮੈਂ ਸਿੱਟ ਨੂੰ ਆਪਣੇ ਥੱਲੇ ਸਾਰਾ ਕੁਝ ਲਿਆ ਕੇ ਪੁੱਛਾਂਗਾ, ਤਾਂ ਜਿਹੜੇ
ਹਾਂਜੀ, ਉਹ ਤਾਂ ਦੇਖੋ ਕੋਈ ਵੀ ਸਿੱਟ ਹੈ CM ਦੇ ਤਾਂ ਅੰਡਰ ਹੀ ਹੁੰਦੀ ਹੈ, ਕੋਈ ਵੀ ਸਿੱਟ ਹੈ CM ਦੇ ਤਾਂ ਅੰਡਰ ਹੀ ਹੁੰਦੀ ਹੈ।
ਜੀ ਜੀ
ਗੱਲ ਕਰ ਵੀ ਇਹ ਆ, ਉਹਨਾਂ ਨੇ ਵਿਸ਼ਵਾਸ ਮਤਲਬ ਵਿਸ਼ਵਾਸ ਉਹਨਾਂ ਨੂੰ ਦਵਾਇਆ ਤੇ ਉਹਨਾਂ ਨੇ ਵਿਸ਼ਵਾਸ ਕੀਤਾ ਹੈ।
ਜੀ
ਵੈਸੇ ਤਾਂ ਉਹ ਮਤਲਬ ਮੰਗ ਤਾਂ ਉਹ ਵੱਡੀ ਕਰ ਰਹੇ ਸੀਗੇ, ਮੰਗ ਤਾਂ ਉਹ ਵੱਡੀ ਕਰ ਰਹੇ ਸੀਗੇ।
ਜੀ
ਗੱਲ ਕਰ ਮਾਨ ਸਾਹਿਬ ਨੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਮੈਂ ਤੁਹਾਡੇ ਨਾਲ ਇਨਸਾਫ ਜ਼ਰੂਰ ਕਰਾਂਗਾ ਤੇ ਕਰਵਾਵਾਂਗਾ। ਤਾਂ ਇਸ ਕਰਕੇ ਮਤਲਬ ਜਿਹੜੀ ਗੱਲ ਹੈ ਉਹ 6 ਵਜੇ ਤੱਕ ਮੇਰਾ ਖਿਆਲ ਹੈ ਵੀ।
ਡਾਕਟਰ ਸਾਹਿਬ, ਮੇਰੇ ਕੋਲ ਇੱਕ ਬੜੀ ਵੱਡੀ ਅਪਡੇਟ ਆਈ ਹੈ ਕੁਝ ਸਮਾਂ ਪਹਿਲਾਂ ਕਿ ਹੋ ਸਕਦਾ ਹੈ ਅੱਜ ਐਸਐਸਪੀ ਜਿਹੜੀ ਦੀ ਮੰਗ ਕੀਤੀ ਗਈ ਹੈ ਉਹਦੇ ਪਤਨੀ ਵੱਲੋਂ ਵੀ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਜਾਂ ਉਹਨਾਂ ਨੂੰ ਭੇਜਿਆ ਜਾਵੇ, ਕੋਈ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ। ਪਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਐਸਐਸਪੀ ਨਾਨਕ ਸਿੰਘ ਦੀ ਅੱਜ ਸ਼ਾਮ ਨੂੰ ਰਿਟਾਇਰਮੈਂਟ ਵੀ ਹੈ 5 ਵਜੇ, ਫਿਰ ਉਸ ਤੋਂ ਬਾਅਦ ਕਿਉਂ ਸਸਪੈਂਡ ਕਰਦਾ, ਕੀ ਮਜ਼ਾ ਆਏਗਾ?
ਦੇਖੋ ਜੀ, ਫਿਰ ਹੁਣ ਇਹ ਤਾਂ ਦੇਖੋ ਜੋ ਕੋਈ ਕਾਗਜ਼ੀ ਕਾਰਵਾਈ ਦਾ ਸਿਸਟਮ ਹੈ ਉਹ ਤਾਂ ਚੱਲੀ ਜਾਂਦਾ। ਅੱਜ ਫਿਰ ਉਹ ਮਤਲਬ ਉਹਨਾਂ ਨੂੰ ਫਾਰਗ ਕਰ ਦੇਣਗੇ, ਉਹਦੀ ਜੋ ਨਾਲੇ ਉਹਨਾਂ ਦੀ ਮੰਗ ਪੂਰੀ ਹੋ ਜੂ, ਨਾਲੇ ਉਹਨਾਂ ਦਾ ਜਿਹੜਾ ਟਾਈਮ ਹੈ ਉਹ ਪੂਰਾ ਹੋ ਜੂਗਾ। ਤੇ ਉਹ ਕਹਾਂ ਕਹਿੰਦੇ ਸੀ ਵੀ ਅਗਲੇ ਮਹੀਨੇ ਹੋਣਾ, ਦੇਖੋ ਫਿਰ ਅਗਲਾ ਮਹੀਨਾ ਬਸ ਕੱਲ ਨੂੰ ਚੜ ਗਿਆ ਜੀ, ਹਨਾ ਵੀ।
ਹਾਂ,
ਚਲੋ ਜੋ ਵੀ ਹੋਇਆ ਉਹ ਗਲਤ ਹੋਇਆ ਤੇ ਜੋ ਪ੍ਰਮਾਤਮਾ ਕਰਦਾ ਉਹ ਸਭ ਠੀਕ ਕਰਦਾ।
ਔਰ ਮੈਂ ਤੁਹਾਨੂੰ ਦੱਸ ਦੇਣਾ ਕਿ ਜਿਹੜੇ ਕਰਨਲ ਬਾਠ ਦੇ ਸਾਢੂ ਨੇ ਢਿੱਲੋਂ ਸਾਹਿਬ, ਉਹਨਾਂ ਦਾ ਵੀ ਅੱਜ ਇੱਕ ਬਿਆਨ ਨਸ਼ਰ ਹੋ ਗਿਆ। ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਕਿਸੇ ਵੱਡੇ ਅਫਸਰ ਤੋਂ ਜਾਣਕਾਰੀ ਮਿਲੀ ਹੈ, ਇਨਪੁਟ ਮਿਲੀ ਹੈ। ਮੀਡੀਆ ਨੇ ਜ਼ੋਰ ਵੀ ਲਾਇਆ ਨਾਮ ਪੁੱਛਣ ਦਾ, ਉਹ ਕਹਿੰਦੇ ਨਾਮ ਨਹੀਂ ਮੈਂ ਦੱਸ ਸਕਦਾ, ਪੁਲਿਸ ਦੇ ਵਿੱਚ ਮੇਰੀ ਵੀ ਇਨਪੁਟ ਹੈ। ਕਹਿੰਦੇ ਵੀ ਢਿੱਲੋਂ ਸਾਹਿਬ ਦੇ ਉੱਪਰ, ਕਹਿੰਦੇ ਮੇਰੇ ਉੱਪਰ ਵੀ 3 ਪਰਚੇ ਪੁਲਿਸ ਪਵਾ ਸਕਦੀ ਹੈ ਕਿਸੇ ਔਰਤ ਦਾ ਜਬਰ ਜਨਾਹ ਦਾ, ਦੂਜਾ ਮੇਰੀ ਗੱਡੀ ਕੋ ਅਸਲਾ ਜਾਂ ਨਸ਼ਾ ਲੱਗ ਸਕਦੀ ਹੈ। ਤੀਜਾ ਕਹਿੰਦੇ ਮੇਰੇ ਤੇ ਗੈਂਗਸਟਰ ਦੇ ਉੱਪਰ ਹੀ ਮੈਨੂੰ ਨਾਲ ਜੋੜਿਆ ਜਾ ਸਕਦਾ। ਇਹ ਉਹਨਾਂ ਦਾ ਬੜਾ ਵੱਡਾ ਬਿਆਨ ਹੈ। ਉਹਨਾਂ ਨੇ ਕਿਹਾ ਸਾਨੂੰ ਧਮਕੀਆਂ ਮਿਲ ਰਹੀਆਂ ਜਾਨੋਂ ਮਾਰਨ ਦੀਆਂ, ਵੀ ਜਾਂ ਤਾਂ ਕੇਸ ਵਾਪਸ ਲੈ ਲਓ ਜਾਂ ਉਰੋਂ ਭੱਜੋ।
ਦੇਖੋ ਜੀ, ਇਹ ਜਿਹੜੇ ਬਿਆਨ ਹੈ, ਜਿਹੜਾ ਇਹ ਬਿਆਨ ਹੈ, ਇਹ ਢਿੱਲੋਂ ਸਾਹਿਬ ਨੇ ਤਾਂ ਬਿਆਨ ਦਿੱਤਾ ਵੀ ਮਤਲਬ ਇਹ ਹੁੰਦਾ ਜਿਹੜਾ ਪੰਜਾਬ ਦੇ ਲੋਕਾਂ ਨਾਲ ਬੀਤ ਰਿਹਾ ਹੈ, ਜਿਹੜਾ ਪੰਜਾਬ ਦੇ ਲੋਕਾਂ ਨਾਲ ਬੀਤ ਰਿਹਾ ਹੈ, ਇਹ ਬਿਆਨ ਇਕੱਲੇ ਢਿੱਲੋਂ ਦਾ ਨਹੀਂ ਹੈ, ਇਹ ਬਿਆਨ ਆਲ ਪੰਜਾਬ ਦਾ ਹੈ।
ਜੀ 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 ਜੀ।
ਇਹ ਅੱਜ ਤੋਂ ਨਹੀਂ ਹੋ ਰਿਹਾ, ਇਹ 2007 ਤੋਂ ਹੋ ਰਿਹਾ ਹੈ।
ਜੀ।
ਮਤਲਬ ਜੇ ਕੋਈ ਆਵਾਜ਼ ਮਾੜੀ ਜੀ ਕੋਈ ਆਵਾਜ਼ ਡਰੱਗ ਉਹ ਤੇ ਡਰੱਗ ਤੇ ਇਹ 66 76 ਵਾਲਾ ਮਸਲਾ, ਤੇ ਇਹ ਤਾਂ ਮਤਲਬ ਇਹਨਾਂ ਦੇ ਹੱਥਾਂ 'ਚ ਹੀ ਹੈ, ਕੋਈ ਸੁਣਵਾਈ ਨਹੀਂ, ਕੋਈ ਉਹ ਨਹੀਂ। ਇਹ ਤਾਂ ਮਾਨਯੋਗ ਜੁਡੀਸ਼ਰੀਆਂ ਨੇ ਜਿਹੜੀਆਂ ਥੋੜਾ ਜਿਹਾ ਮਤਲਬ ਇਨਸਾਫ ਦੇ ਰਹੀਆਂ ਨੇ, ਬਾਕੀ ਇਹ ਤਾਂ ਕੋਈ ਬੇਇਨਸਾਫੀ ਕਰਨ ਵਾਲੀ ਕਸਰ ਨਹੀਂ ਛੱਡਦੇ ਹੁੰਦੇ।
ਕਿਉਂਕਿ ਤੁਹਾਨੂੰ ਲੱਗਦਾ ਨਹੀਂ ਵੀ ਜੇਕਰ ਇਹ ਕਰਨਲ ਬਾਠ ਦੀ ਪਤਨੀ ਜਾਂ ਪਰਿਵਾਰ ਅੱਗੇ ਨਾ ਆਉਂਦਾ ਤਾਂ ਫਿਰ ਆਮ ਲੋਕਾਂ ਦਾ ਤਾਂ ਹੋਰ ਬੁਰਾ ਹਾਲ ਹੋ ਜਾਣਾ ਸੀ, ਹੋਰ ਫੌਜੀ ਭਰਾ ਦੇ ਪਰਚੇ ਪੈਂਦੇ।
ਹਾਂਜੀ, ਲੋਕਾਂ ਦਾ ਤਾਂ ਦੇਖੋ ਇਹਨਾਂ ਦੇ ਆਉਣ ਨਾਲ ਮਤਲਬ ਮੁੱਦਾ ਹੈ ਜਿਹੜਾ ਇਹ ਹਾਈਲਾਈਟ ਹੋ ਗਿਆ, ਤਾਂ ਕਿ ਸਭ ਨੂੰ ਪਤਾ ਲੱਗ, ਪਤਾ ਤਾਂ ਪਹਿਲਾਂ ਵੀ ਹੈ ਸਭ ਨੂੰ, ਗੱਲ ਕਰ ਅੱਖਾਂ ਮੀਚ ਲੈਂਦੇ ਨੇ ਪਹਿਲਾਂ ਵਾਲੀਆਂ ਸਰਕਾਰਾਂ ਤਾਂ ਇਹਨਾਂ ਦਾ ਤੁਹਾਨੂੰ ਮੈਂ ਦੱਸ ਦਿੰਦਾ ਵੀ ਜਿਹੜੀਆਂ ਪਹਿਲਾਂ ਵਾਲੀਆਂ ਸਰਕਾਰਾਂ ਸੀ ਉਹਨਾਂ ਦਾ ਤਾਂ ਇਹਨਾਂ ਕੰਮਾਂ ਦੇ ਵਿੱਚ ਹੱਥ ਹੁੰਦਾ ਸੀ।
ਜੀ ਜੀ।
ਵੀ ਮਾਨ ਸਾਹਿਬ ਇਸ ਪੱਖੋਂ ਬਹੁਤ ਹੀ ਸਿਆਣੇ, ਸੁਲਝੇ ਤੇ ਇਮਾਨਦਾਰ ਬੰਦੇ ਨੇ, ਵੀ ਉਹ ਇੱਧਰ ਗਲਤ ਹਰਕਤਾਂ ਠੀਕ ਹੈ ਕੋਈ ਕਰਜੇ ਗੱਲ ਵੱਖਰੀ ਹੈ, ਪਰ ਇਹ ਸਰਕਾਰ ਤੇ ਮਾਨ ਸਾਹਿਬ ਦਾ ਇਹਦੇ ਵਿੱਚ ਹੱਥ ਨਹੀਂ। ਇਹ ਗੱਲ ਦਾ ਆਪਾਂ ਪੱਥਰ ਤੇ ਲਕੀਰ ਹੈ ਵੀ ਮਾਨ ਸਾਹਿਬ ਦਾ ਇਹਦੇ ਵਿੱਚ ਹੱਥ ਨਹੀਂ। ਪਹਿਲਾਂ ਵਾਲਿਆਂ ਤਾਂ ਇਹ ਨਹੀਂ ਪਤਾ ਉਹ ਕੀ ਕਰ ਦਿੰਦੇ ਤੇ ਕੀ ਕਰਵਾ ਦਿੰਦੇ ਸੀਗੇ।
ਜੀ।
ਇਹ ਜਿਹੜਾ ਮਾਨ ਸਾਹਿਬ ਦੀ ਇਮਾਨਦਾਰੀ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ, ਇਹ ਸਭ ਤੋਂ ਵੱਡੀ ਗੱਲ ਹੈ।
ਕਿਉਂਕਿ ਜਿੰਨੀ ਜਲਦੀ ਮਾਨ ਸਾਹਿਬ ਨੇ ਡਿਸੀਜਨ ਲਿੱਤਾ ਹੈ ਇਸ ਮਾਮਲੇ 'ਚ, ਮੇਰੇ ਖਿਆਲ ਅੱਜ ਤੋਂ ਪਹਿਲਾਂ ਕਿਸੇ ਮੁੱਖ ਮੰਤਰੀ ਕੋਈ ਐਜੇ ਕੇਸ ਇਨਵੋਲਵ ਹੋਏ ਨਹੀਂ, ਜੋ ਮੇਰੀ ਨੌਲੇਜ ਹੈ।
ਹਾਂਜੀ, ਦੇਖੋ ਇਹਦਾ ਪਹਿਲਾਂ ਤਾਂ ਬਜਟ 'ਚ ਬਿਜੀ ਸੀ, ਇਹਦੇ 'ਚ ਬਜਟ ਵਾਲਾ ਸਿਸਟਮ ਆ ਗਿਆ, ਵਿਧਾਨ ਸਭਾ ਦਾ ਸੈਸ਼ਨ ਸੀਗਾ, ਉਹਦੇ ਕਾਰਨ ਥੋੜਾ ਜਿਹਾ ਇਹ ਹੋ ਗਿਆ, ਮਤਲਬ ਬਿਜੀਪਣਾ ਇੰਨਾ ਜ਼ਿਆਦਾ ਹੋ ਗਿਆ ਵੀ ਮਾਨ ਸਾਹਿਬ ਤਾਂ ਚਾਹੁੰਦੇ ਸੀ ਵੀ ਮੈਂ ਜਲਦੀ ਨਿਬੇੜਾਂ ਗੱਲ ਕਰ, ਕਈ ਵਾਰੀ ਮਜਬੂਰੀਆਂ ਬਣ ਜਾਂਦੀਆਂ ਨੇ, ਉਹਦੇ ਕਰਕੇ ਥੋੜੀਆਂ ਜਿਹੀਆਂ ਦੂਰੀਆਂ ਹੋ ਗਈਆਂ। ਗੱਲ ਕਰ ਵੀ ਦੇਰ ਆਏ ਦਰੁਸਤ ਆਏ ਮਸਲਾ ਤਾਂ ਹੁਣ ਮਤਲਬ ਮੈਨੂੰ ਵੀ ਵਿਸ਼ਵਾਸ ਹੈ, ਸਾਰਾ ਪੰਜਾਬ ਦੇ ਲੋਕ ਵੀ ਇਹ ਵਿਸ਼ਵਾਸ ਕਰਦੇ ਆ ਵੀ ਜਿਹੜਾ ਇਹ ਮਸਲਾ ਅੱਗੇ ਨਹੀਂ ਜਾਏਗਾ ਤੇ ਦੋਸ਼ੀਆਂ ਨੂੰ ਸਜ਼ਾ ਇੱਥੋਂ ਹੀ ਮਿਲੇਗੀ ਤੇ ਪਰਿਵਾਰ ਨੂੰ ਇਨਸਾਫ ਮਿਲੇਗਾ।
ਔਰ ਦੇਖੋ, ਤੁਸੀਂ ਸਹੀ ਗੱਲ ਕਹੀ ਕਿ ਅੱਜ ਤੋਂ ਪਹਿਲਾਂ ਅਕਾਲੀਆਂ ਕਹਿ ਦਈਏ, ਕਾਂਗਰਸ ਕਹਿ ਦਈਏ, ਬਹੁਤ ਸਾਰੇ ਪਰਚੇ ਸਾਡੇ ਨੌਜਵਾਨਾਂ ਦੇ ਪਏ, ਬਹੁਤ ਕੁੱਟਮਾਰਾਂ ਹੋਈਆਂ, ਕਈ ਨੌਜਵਾਨ ਵਿਚਾਰੇ ਹਜੇ ਵੀ ਅੰਦਰ ਨੇ। ਪਰ ਜੇਕਰ ਗੱਲ ਕੀਤੀ ਜੇ ਤਾਂ ਜਿਵੇਂ ਵਿਰੋਧੀ ਗੱਲਾਂ ਕਰਦੇ ਨੇ, ਹਾਂ ਭਗਵੰਤ ਮਾਨ ਨੇ ਨਸ਼ਿਆਂ ਦੇ ਵਿਰੁੱਧ ਅਸੀਂ ਮੰਨਦੇ ਹਾਂ ਮੁਹਿੰਮ ਚਲਾਈ ਹੈ, ਪਰ ਅਜਿਹਾ ਕੋਈ ਕੇਸ ਸਾਹਮਣੇ ਨਹੀਂ ਆਇਆ ਵੀ ਝੂਠੇ ਪਰਚੇ ਪਾਏ ਹੋਣ।
ਦੇਖੋ ਜੀ, ਜਿਹੜਾ ਇਹ ਢਿੱਲੋਂ ਸਾਹਿਬ ਨੇ ਕਿਹਾ ਵੀ ਮੇਰੇ ਤੇ ਨਸ਼ੇ ਦਾ ਪਰਚਾ ਪੈ ਸਕਦਾ ਹੈ, ਮੇਰੇ ਤੇ ਦੂਸਰਾ ਕੋਈ ਵੀ ਮਤਲਬ ਗੱਲ ਇਹ ਹੈ ਵੀ ਜਿਹੜਾ ਨਸ਼ੇ ਦਾ ਪਰਚਾ ਇਹ ਇੰਨੇ ਹਾਈਲਾਈਟ ਹੋ ਗਏ ਤੇ ਇੰਨੇ ਇਹ ਖਤਰਨਾਕ ਹੋ ਗਏ, ਇਹਨਾਂ ਦੇ ਉੱਤੇ ਸਰਬ ਪਾਰਟੀ ਮੀਟਿੰਗ ਤੇ ਆਮ ਲੋਕਾਂ ਦੀਆਂ ਮੀਟਿੰਗਾਂ ਸੱਦ ਕੇ ਉਹਦਾ ਮਤਲਬ ਲੋਕਾਂ ਦੇ ਬਿਆਨ ਸੁਣੇ ਜਾਣ, ਲੋਕਾਂ ਦੀਆਂ ਗੱਲਾਂ ਸੁਣੀ ਜਾਣ ਤੇ ਉਹਦੇ ਵਿੱਚ ਕੋਈ ਜਿਹੜਾ ਕਾਨੂੰਨੀ ਸੁਧਾਰ ਹੈ, ਉਹਦੇ ਵਿੱਚ ਕਾਨੂੰਨੀ ਸੁਧਾਰ ਕੀਤਾ ਜਾਵੇ ਤਾਂ ਕਿ ਲੋਕਾਂ ਦੇ ਉੱਤੇ ਜਿਹੜਾ ਡਰੱਗ ਦੇ ਪਰਚਿਆਂ ਦਾ ਹਊਆ ਹੈ ਉਹ ਨਾ ਹੋਵੇ ਤੇ ਪੁਲਿਸ ਇਸ ਨੂੰ ਇੱਕ ਹਥਿਆਰ ਦੇ ਤੌਰ ਤੇ ਨਾ ਵਰਤੇ।
ਜੀ ਆਪਾਂ ਇੱਕ ਹੋਰ ਗੱਲ ਕਰ ਲੈਂਦੇ ਹਾਂ, ਥੋੜ੍ਹੀ ਛੋਟੀ ਜਿਹੀ ਹੈ। ਕੱਲ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਦਾ ਇੱਕ ਬਿਆਨ ਆਇਆ ਬਠਿੰਡੇ ਤੋਂ। ਉਹ ਕਹਿੰਦੇ ਮਾਨ ਸਰਕਾਰ ਨੇ ਸਾਨੂੰ ਬੜਾ ਯਾਨੀ ਕਰੋੜਾਂ ਦੇ ਕਰਜ਼ੇ, ਲੱਖਾਂ ਦੇ ਕਰੋੜ ਧੱਕ ਦਿੱਤਾ। ਕਹਿੰਦੇ ਅੱਜ ਤੋਂ ਪਹਿਲਾਂ 70 ਸਾਲਾਂ ਵਿੱਚ ਅਜਿਹਾ ਨਹੀਂ ਹੋਇਆ ਜਿੰਨਾ ਕਿ ਮਾਨ ਸਰਕਾਰ ਨੇ 3 ਸਾਲ ਵਿੱਚ ਕਰ ਦਿੱਤਾ ਹੈ। ਔਰ ਕਹਿੰਦੇ ਮੈਂ ਨਿੰਦਾ ਕਰਦਾ ਭਗਵੰਤ ਮਾਨ ਸਰਕਾਰ ਦੀ। ਦੇਖੋ
ਦੇਖੋ, ਇਹ ਵਿਰੋਧੀ ਪਾਰਟੀਆਂ ਕੋਲੇ ਨਿੰਦਾ ਕਰਨ ਤੋਂ ਸਿਵਾਏ ਹੋਰ ਕੁਝ ਹੈ ਨਹੀਂ। ਇਹਨਾਂ ਦਾ ਮਤਲਬ ਜਦੋਂ ਮਾਨ ਸਾਹਿਬ ਨੇ ਥਰਮਲ ਪਲਾਂਟ ਖਰੀਦਿਆ ਸੀਗਾ, ਇਹ ਤਾਂ ਉਦੋਂ ਵੀ ਨਿੰਦਾ ਕਰਨ ਲੱਗੇ ਸੀ।
ਜੀ।
ਇਹਨਾਂ ਦੀ ਨਿੰਦਾ ਨੂੰ ਕੀ ਉਸਤਤ ਗਿਣੀਏ ਕਿ ਨਿੰਦਾ ਗਿਣੀਏ, ਇਹ ਤਾਂ ਸਮਝ ਤੋਂ ਗੱਲ ਬਾਹਰ ਹੈ। ਇਹਨਾਂ ਦੇ ਨਿੰਦਾ ਤਾਂ ਆਪਸੀ ਜਿਹੜਾ ਆਪਸੀ ਫੁੱਟ ਹੈ ਉਹਦੀ ਨਿੰਦਾ ਕਰਨੀ ਚਾਹੀਦੀ ਹੈ। ਜਿਹੜੇ 10 ਜਣੇ ਨੇ ਤਾਂ 10 ਅੱਡੋ ਅੱਡੀ ਬੋਲੀਆਂ ਬੋਲਦੇ ਨੇ, ਉਹਦੀ ਨਿੰਦਾ ਕਰਨੀ ਚਾਹੀਦੀ ਹੈ। ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਫਿਰ ਇਹ ਇੱਧਰਲੇ ਮਸਲੇ ਪਾਸੇ ਧਿਆਨ ਦੇਣਾ ਚਾਹੀਦਾ ਹੈ। ਤੇ ਥੋੜਾ ਜਿਹਾ ਮਤਲਬ ਜੇ ਕੋਈ ਚੰਗਾ ਕੰਮ ਕਰਦਾ ਤਾਂ ਉਹਨੂੰ ਚੰਗਾ ਕਹਿਣ ਦੇ ਵਿੱਚ ਕੋਈ ਬੁਰਾਈ ਨਹੀਂ ਹੁੰਦੀ, ਉਹਦੇ ਨਾਲ ਵਡਿਆਈ ਹੁੰਦੀ ਹੈ। ਇਹਨਾਂ ਨੂੰ ਸੋਚਣਾ ਚਾਹੀਦਾ ਵੀ ਇਕੱਲੇ ਮਾਨ ਸਾਹਿਬ ਦਾ ਵਿਰੋਧ ਨਹੀਂ ਕਰਨਾ, ਜੇ ਕੋਈ ਬੁਰਾਈ ਹੈ ਜਾਂ ਕੋਈ ਊਣਤਾਈ ਹੈ ਉਹਦਾ ਵਿਰੋਧ ਕਰਨਾ ਹੈ।
ਜੀ।
ਜਦੋਂ ਕਿ ਇਹ ਮਤਲਬ ਸਿਆਸੀ ਰੋਟੀਆਂ ਸੇਕਣ ਦੇ ਬਾਰੇ ਹੋਰ ਤਰ੍ਹਾਂ ਦਾ ਵਿਰੋਧ ਕਰ ਰਹੇ ਨੇ।
ਕਿਉਂਕਿ ਤੁਹਾਨੂੰ ਦੱਸ ਦੇਣਾ ਕਿ ਮਜੀਠੀਆ ਸਾਹਿਬ ਨੇ ਵੀ ਇੱਕ ਕੱਲ੍ਹ ਬਿਆਨ ਦੇ ਦਿੱਤਾ ਹੈ ਭਗਵੰਤ ਮਾਨ ਸਾਹਿਬ ਦੇ ਦੁਆਰਾ ਵੀ ਉਹ ਐਨਕਾਂ ਲਾਉਂਦੇ ਨੇ। ਪਹਿਲਾਂ ਵੀ ਤੁਹਾਨੂੰ ਯਾਦ ਹੋਣਾ ਇੱਕ ਹਾਸੇ ਹੀ ਬਿਆਨ ਆਇਆ ਸੀਗਾ, ਦੁਬਾਰਾ ਬਿਆਨ ਦੇ ਦਿੱਤਾ। ਕਹਿੰਦੇ ਵੀ ਆਪਣੇ ਮਾਨ ਸਾਹਿਬ ਨੂੰ ਪੁੱਛੋ ਵੀ ਉਹ ਕਿੱਥੇ ਕੁੱਟ ਖਾ ਕੇ ਆਉਂਦੇ ਨੇ। ਦੇਖੋ, ਇਹ ਜਿਹੇ ਸ਼ਬਦ ਬੋਲਣੇ CM ਦੇ ਬਾਰੇ ਬਹੁਤ ਗਲਤ ਹੈ। ਤੇ ਵੀ ਉਹਨਾਂ ਦਾ ਪਹਿਲੇ ਕਹਿੰਦੇ ਇਲਾਜ ਕਰਾਓ, ਉਹ ਟੈਟ ਹੋ ਕੇ ਆ ਜਾਂਦੇ ਨੇ। ਤਾਂ ਉਹਨਾਂ ਨੇ ਕਿਹਾ ਵੀ ਇਹ 30 ਮਾਰਚ ਹੈ, ਸ਼ਰਾਬ ਸਸਤੀ ਹੋ ਗਈ। ਉਹ ਕਹਿੰਦੇ ਆਪਣੇ ਉੱਥੇ ਯਾਨੀ ਫਾਰਮ ਹਾਊਸ ਬੈਠੇ ਹੋਣਗੇ, ਉੱਥੇ ਮਿਲ ਲਓ। ਇਹ ਬਿਆਨ ਆਇਆ ਦੇਖੋ।
ਦੇਖੋ ਜੀ, ਬਿਆਨ ਤਾਂ ਹੁਣ ਇਹਨਾਂ ਦੇ ਇਹ ਚੁਟਕਲੇਬਾਜ਼ੀਆਂ ਨੇ, ਕਿਉਂਕਿ ਸਰਕਾਰ ਦੇ ਬਰਾਬਰ ਦਾ ਬੰਦਾ ਹੈ, ਉਹ ਪਾਵਰਫੁੱਲ ਹੈ ਤੇ ਉਹਦਾ ਬੰਦੇ ਨੇ ਜਿਹੜੇ ਉਹ ਸੈਂਟਰ ਤੱਕ, ਕਿਉਂਕਿ ਜਦੋਂ PM ਸਾਹਿਬ ਉਹਨਾਂ ਦੇ ਘਰ, ਉਹਨਾਂ ਦੇ ਸਹੁਰਿਆਂ ਦੇ ਘਰ ਆਏ ਸੀਗੇ, ਫਿਰ ਉਹ ਜੇ ਅੱਜ ਉਹ CM ਨੂੰ ਮਖੌਲ ਨਹੀਂ ਕਰੂ ਤਾਂ ਫਿਰ ਹੋਰ ਕਦੋਂ ਕਰੂ? ਕਿਉਂਕਿ ਸੱਤਾ ਬੋਲਦੇ, ਤੂੰ ਨਹੀਂ ਬੋਲਦਾ, ਤੇਰੇ ਵਿੱਚ ਤੇਰਾ ਯਾਰ ਬੋਲਦਾ, ਜਿਹੜਾ ਬਿੰਦਰਖੀ ਦਾ ਗੀਤ ਸੀ, ਬਿਲਕੁਲ 100% ਇਸ ਗੱਲ ਦੇ ਉੱਤੇ ਢੁਕਦਾ।
ਔਰ ਤੁਹਾਨੂੰ ਦੱਸ ਦੇਣਾ ਸੁਖਬੀਰ ਬਾਦਲ ਦੀ ਇੱਕ ਬਹੁਤ ਵੱਡੀ ਅਪਡੇਟ ਆ ਗਈ ਹੈ। ਸੁਖਬੀਰ ਬਾਦਲ ਨੇ ਕਿਹਾ ਮੈਂ ਪ੍ਰਧਾਨਗੀ ਨਹੀਂ ਛੱਡ ਸਕਦਾ, ਮੈਂ ਪ੍ਰਧਾਨ ਬਣ ਕੇ ਹੀ ਰਹਾਂਗਾ ਸ਼੍ਰੋਮਣੀ ਅਕਾਲੀ ਦਲ ਦਾ। ਦੇਖੋ ਅੱਜ ਹੀ ਬਿਆਨ ਆਇਆ।
ਦੇਖੋ ਜੀ, ਬਿਆਨ ਦੇਣਾ ਕੋਈ ਗਲਤ ਨਹੀਂ ਹੈ। ਉਹ ਤਾਂ ਜਿਹੜੇ ਡੈਲੀਗੇਟ ਨੇ ਜਾਂ ਦੂਸਰੇ ਨੇ, ਉਹਨਾਂ ਦੀ ਪਾਵਰ ਹੈ। ਹਲੇ ਤਾਂ ਭਰਤੀ ਚੱਲੀ ਜਾਂਦੀ ਹੈ। ਜਿਹੜੀ ਅਸਲ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਮਨਜ਼ੂਰ ਜਿਹੜੀ ਕਮੇਟੀ ਸੀ 5 ਮੈਂਬਰੀ, 7 ਮੈਂਬਰੀ ਤੋਂ 5 ਮੈਂਬਰੀ ਬਣ ਗਈ ਸੀ, ਤੇ ਉਹਨਾਂ ਦੀ ਹਲੇ ਭਰਤੀ ਚੱਲੀ ਜਾਂਦੀ ਹੈ। ਜਦੋਂ ਕੋਈ ਉਹ ਭਰਤੀ ਦਾ ਕੋਈ ਗਾਹਾਂ ਅੱਗੇ ਇਜਲਾਸ ਵਗੈਰਾ ਚੱਲੂਗਾ ਉਹਦਾ, ਇਹ ਤਾਂ ਫਿਰ ਇਹਦਾ ਪਰਸਨਲ ਹੈ, ਜਿਹੜਾ ਕੋਈ ਪਰਸਨਲ ਪਾਰਟੀ ਤਾਂ ਕੋਈ ਵੀ ਬਣਾ ਸਕਦਾ, ਉਹਦਾ ਪ੍ਰਧਾਨ ਵੀ ਬਣ ਸਕਦਾ, ਇਹਦੇ 'ਚ ਕੋਈ ਬੁਰਾਈ ਨਹੀਂ। ਠੀਕ ਹੈ ਵੀ ਲੋਕਾਂ ਦੀ ਪਾਰਟੀ ਜਾਂ ਲੋਕ ਨੇ ਜਾਂ ਪੰਥਕ ਪਾਰਟੀ, ਉਹ ਪੰਥ ਨੇ ਸੋਚਣਾ।
ਕਿਉਂਕਿ ਮੈਂ ਤੁਹਾਨੂੰ ਦੱਸ ਦਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਅਲੱਗ ਹੋਏ ਆਪਣਾ ਯਾਨੀ ਕੈਬਨਿਟ ਮੰਤਰੀ ਨੇ ਸਰਦਾਰ ਸੁਰਜੀਤ ਸਿੰਘ ਰੱਖੜਾ, ਉਹਨਾਂ ਨੇ ਅੱਜ ਇੱਕ ਭਰਤੀ ਮੁਹਿੰਮ ਦੇ ਤਹਿਤ ਇਕੱਠ ਕੀਤਾ ਸੀ। ਅੱਜ ਬਹੁਤ ਵੱਡਾ ਇਕੱਠ ਹੋਇਆ ਹੈ ਸਮਾਣਾ ਹਲਕਾ ਦੇ ਵਿੱਚ। ਹੋ ਸਕਦਾ ਹੈ ਸ਼ਾਇਦ ਉਸ ਤੋਂ ਘਬਰਾ ਕੇ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਹੋਵੇ।
ਦੇਖੋ ਜੀ, ਫਿਰ ਹੁਣ ਇਹ ਤਾਂ ਭਰਤੀਆਂ ਤਾਂ ਚੱਲੀ ਜਾਂਦੀਆਂ ਨਾ। ਇੱਕ ਤਾਂ ਦੇਖੋ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੈ, ਉਹਦੇ ਹਿਸਾਬ ਨਾਲ ਭਰਤੀ ਹੈ। ਇੱਕ ਮਤਲਬ ਲਿਚਕੜੀਚੀਆਂ ਜਿਹੀਆਂ ਕਰਕੇ ਹਨਾ ਆਪਾਂ ਨੂੰ ਪਤਾ, ਦੇਖੋ ਅੱਜ ਕੱਲ ਸਾਰੇ ਲੋਕਾਂ ਨੂੰ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸਾਰੇ ਲੋਕ ਸਿਆਣੇ ਨੇ, ਹਰ ਇੱਕ ਗੱਲ ਨੂੰ ਸਮਝਦਾ, ਉਹਦੇ ਵਿੱਚ ਉਹਦੇ ਮਤਲਬ ਨੂੰ ਵੀ ਸਮਝਦਾ ਹਰ ਇੱਕ ਬੰਦਾ ਵੀ ਇਹ ਗੱਲ ਨੂੰ ਕਿਸ ਤਰ੍ਹਾਂ ਘੁਮਾ ਰਿਹਾ। ਇਹਨਾਂ ਨੂੰ ਮਤਲਬ ਇਸ ਤਰ੍ਹਾਂ ਚਿਕਨੀਆਂ ਚੋਪੜੀਆਂ ਤੇ ਘੁਮਾਉਣ ਵਾਲੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਪੰਥ ਦੇ ਵਿੱਚ ਪੰਥਕ ਮਸਲੇ ਉਸ ਹਿਸਾਬ ਦੇ ਨਾਲ ਅਕਾਲ ਤਖਤ ਦੀ ਮਰਿਆਦਾ ਦੇ ਮੁਤਾਬਕ ਹੱਲ ਕਰਨੇ ਚਾਹੀਦੇ ਨੇ, ਤਾਂ ਕਿ ਕੋਈ ਜਿਹੜਾ ਸੱਚਾ ਸਿੱਖ ਹੈ ਉਹ ਇਹਦੀ ਕਮਾਂਡ ਸੰਭਾਲ ਸਕੇ ਤੇ ਪੰਥ ਨੂੰ ਜਿਹੜੀਆਂ ਦਰਪੇਸ਼ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਹੋ ਸਕੇ।
ਤੇ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਅੱਜ ਕਰਨਲ ਬਾਠ ਦੇ ਨਾਲ ਵਧੀਆ CM ਸਾਹਿਬ ਨੇ ਮੀਟਿੰਗ ਕੀਤੀ ਹੈ, ਉਹ ਜੋ ਆਸ਼ਵਾਸਨ ਵਿਸ਼ਵਾਸ ਦਵਾਇਆ, ਕਿ CM Bhagwant ਮਾਨ ਸਾਹਿਬ ਉਸ ਵਿਸ਼ਵਾਸ ਤੇ ਉਤਰਨਗੇ ਜਾਂ ਇੱਕ ਲਾਰਾ ਲਗਾਇਆ ਗਿਆ ਸਿਆਸੀ?
ਦੇਖੋ ਜੀ, ਲਾਰਾ ਨਹੀਂ ਹੈ, ਕਈ ਵਾਰੀ ਮਜਬੂਰੀਆਂ ਹੁੰਦੀਆਂ ਨੇ, ਲਾਰਾ ਨਹੀਂ ਹੁੰਦਾ। ਦੇਖੋ ਕੋਸ਼ਿਸ਼ ਕਰਨਗੇ। ਇਹਦੇ ਨਾਲ ਇਹ ਗੱਲ ਹੈਗੀ ਹੈ ਵੀ ਇਸ ਗੱਲ ਨੂੰ ਹਾਈਲਾਈਟ ਹੋ ਗਿਆ ਵੀ ਆਮ ਆਦਮੀ ਨਾਲ ਵੀ ਇਹ ਕੀ ਬੀਤਦੀ ਹੋਵੇਗੀ। ਮਸਲਾ ਇਕੱਲਾ ਬਾਠ ਸਾਹਿਬ ਦਾ ਨਹੀਂ ਹੈ ਵੀ ਇਕੱਲਾ ਬਾਠ ਸਾਹਿਬ ਨਾਲ ਕੋਈ ਵਧੀਆ ਹੋਈ ਹੈ, ਵੀ ਪੰਜਾਬ ਦੇ 3.5 ਕਰੋੜ ਲੋਕ ਨੇ, ਉਹਨਾਂ ਨਾਲ ਵਧੀਕੀਆਂ ਕਿਵੇਂ ਪਿਛਲੀਆਂ ਸਰਕਾਰਾਂ ਦੇ ਵਿੱਚ ਲੋਕ ਵਧੀਕੀਆਂ ਸਹੀ ਗਏ ਸੀਗੇ, ਜਰੀ ਗਏ, ਤਾਂ ਕਿ ਉਹ ਲੋਕ ਫਿਰ ਅੱਜ ਬੈਠੇ ਵੀ ਉਹ ਦੇਖ ਲਓ ਕਿੱਥੇ ਨੇ। ਜੇ ਲੋਕ ਸਭਾ ਲੋਕਾਂ ਦੇ ਨਾਲ ਪਿਛਲੀਆਂ ਸਰਕਾਰਾਂ ਵਧੀਕੀਆਂ ਕਰਦੀਆਂ ਸੀ, ਅੱਜ ਉਹ ਲੋਕ ਬੈਠੇ ਵੀ ਮਾਨ ਸਾਹਿਬ ਜਿਵੇਂ ਕਹਿੰਦੇ ਹੁੰਦੇ ਪਿਛਲੀਆਂ ਕੁਰਸੀਆਂ ਤੇ ਨੇ, ਫਿਰ ਆਦਤ ਪਿਛਲੀਆਂ ਕੁਰਸੀਆਂ ਤੇ ਬੈਠਣ ਦੀ ਪਾਉਣੀ ਪਊ। ਮਾਨ ਸਾਹਿਬ ਨਹੀਂ ਚਾਹੁੰਦੇ, ਮਾਨ ਸਾਹਿਬ ਇੱਕ ਲੰਬੀ ਪਾਰੀ ਖੇਡਣੀ ਚਾਹੁੰਦੇ ਨੇ। ਉਹਨਾਂ ਨੂੰ ਪਤਾ ਹੈ ਵੀ ਜੇ ਆਮ ਲੋਕਾਂ ਨੂੰ ਦੇ ਦੁੱਖ ਦਰਦ ਨਹੀਂ ਆਪਾਂ ਸੁਣੇ ਤਾਂ ਫਿਰ ਹੋਰ ਕਿਹਦੇ ਸੁਣਾਂਗੇ। ਅੱਜ ਫੌਜੀ ਆ, ਕੱਲ ਨੂੰ ਕੋਈ ਹੋਰ, ਮਤਲਬ ਇਸ ਤਰ੍ਹਾਂ ਮਾਨ ਸਾਹਿਬ ਇਨਸਾਫ ਦੇਣ ਦੀ ਕੋਸ਼ਿਸ਼ ਕਰਨਗੇ ਤਾਂ ਕਿ ਜੋ ਕੋਈ ਮਾੜਾ ਮੋਟਾ ਵਕਾਰ ਹੈ ਜਿਹੜਾ ਪਾਰਟੀ ਦਾ ਉਹ ਡਾਊਨ ਹੋਇਆ ਉਹ ਅਪ ਹੋ ਸਕੇ ਤੇ ਆਉਣ ਵਾਲਿਆਂ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਰੀ ਬਹੁਮਤ ਨਾਲ ਪਾਰਟੀ ਦਾ ਜਿਹੜਾ ਝੰਡਾ ਹੈ ਉਹ ਬੁਲੰਦ ਹੋਵੇ।
ਜੀ, ਸਹੀ ਗੱਲ ਕਹਿ ਰਹੇ ਹੋ। ਜੇਕਰ ਹੁਣ ਭਗਵੰਤ ਮਾਨ ਸਰਕਾਰ ਨੂੰ ਸੋਚਣਾ ਚਾਹੀਦਾ ਹੈ, 2 ਸਾਲ ਰਹਿ ਗਏ ਨੇ, ਸੌਰੀ, 1 ਸਾਲ ਦਾ ਸਮਾਂ ਰਹਿ ਗਿਆ ਹੈ, ਤਾਂ ਜਿਹੜਾ ਅੱਜ ਉਹਨਾਂ ਦਾ ਫੈਸਲਾ ਦਿੱਤਾ ਗਿਆ ਹੈ, ਵਧੀਆ ਗੱਲ ਹੈ ਇਹ ਵੀ ਉਹ ਇੱਕ ਕਰਨਲ ਦੀ ਪਤਨੀ ਨੂੰ ਮਿਲੇ ਨੇ, ਕਿਉਂਕਿ ਪੰਜਾਬ ਦੇ ਵਿੱਚ ਇਹ ਕੁੱਟਮਾਰ ਦਾ ਮਾਮਲਾ ਬਹੁਤ ਚਰਚਿਤ ਹੋ ਗਿਆ ਸੀ, ਜਿਹਦੇ ਕਰਕੇ ਇਕੱਲੀ ਪੰਜਾਬ ਸਰਕਾਰ ਨਹੀਂ, ਪੰਜਾਬ ਪੁਲਿਸ ਦਾ ਨਾਮ ਬਹੁਤ ਜ਼ਿਆਦਾ ਬਦਨਾਮ ਹੋ ਰਿਹਾ ਸੀ। ਅਸੀਂ ਇਹ ਨਹੀਂ ਕਹਿੰਦੇ ਵੀ ਸਾਰੇ ਪੁਲਿਸ ਮੁਲਾਜ਼ਮ, ਡਾਕਟਰ ਸਾਹਿਬ, ਇੱਕ ਤਰ੍ਹਾਂ ਦੇ ਹੁੰਦੇ ਆ, ਪਰ ਕੁਝ ਪੁਲਿਸ ਮੁਲਾਜ਼ਮਾਂ ਦੀ ਗਲਤੀ ਕਰਕੇ ਨਾਮ ਬਹੁਤ ਖਰਾਬ ਹੋਇਆ ਪੰਜਾਬ ਦਾ, ਮੰਨਦੇ ਹੋ?
ਹਾਂਜੀ, ਦੇਖੋ ਅੱਜ ਇਹ ਫਿਰ ਐ ਜਲਦੀ ਹਟਦੇ ਨਹੀਂ ਜੀ। ਮਤਲਬ ਇੱਕ NDPS ਦੇ ਕੇਸ ਦੇ ਵਿੱਚ ਕਿਸੇ ਨੂੰ ਫਸਾਉਣ ਦੇ ਮਾਰੇ 1.5 ਲੱਖ ਰੁਪਈਆ ਮੰਗ ਲਿਆ, ਲੱਖ ਰੁਪਈਏ ਦਾ ਸੌਦਾ ਹੋ ਗਿਆ। ਉਹ ਮਾਨ ਸਾਹਿਬ ਦੇ ਤੱਕ ਉਹਨਾਂ ਨੇ ਵੀਡੀਓ ਪਹੁੰਚਾਈ ਤੇ ਉਹਨਾਂ ਤੇ ਕਾਰਵਾਈ ਮਿੰਟੋ ਮਿੰਟੀ ਹੋਈ ਜੀ। ਦੋ ਬੰਦੇ ਫੜ ਕੇ ਅੰਦਰ ਦੇ ਤੇ ਵੀਡੀਓ ਵਾਲਾ ਜਿਹੜਾ ਸਬੂਤ ਸੀਗਾ ਉਹ ਮੰਨਿਆ ਗਿਆ। ਉਸ ਤੋਂ ਬਾਅਦ ਕੋਰਟ ਨੇ ਫੈਸਲਾ ਕਰਨਾ ਹੈ। ਪਰ ਮਾਨ ਸਾਹਿਬ ਵੀ ਮਤਲਬ ਐ ਨਹੀਂ ਹੈ ਕਿ ਫੈਸਲਾ ਕੋਈ ਲਮਕ ਜੂਗਾ।
ਜੀ।
ਠੀਕ ਹੈ ਵੀ ਕਈ ਕੇਸ ਹੀ ਇਹੋ ਜਿਹੇ ਹੁੰਦੇ ਨੇ ਜਿਹੜੇ ਥੋੜਾ ਜਿਹਾ ਸਮਾਂ ਭਾਲਦੇ ਹੁੰਦੇ ਨੇ, ਪਰ ਮਾਨ ਸਾਹਿਬ ਚਾਹੁੰਦੇ ਨੇ ਵੀ ਲੋਕਾਂ ਨੂੰ ਇਨਸਾਫ ਜੇ ਮੈਂ 1 ਮਿੰਟ ਦੇ ਵਿੱਚ ਦੇਵਾਂ। ਇਹੀ ਉਹਨਾਂ ਦੀ ਖਾਸੀਅਤ ਹੈ, ਇਹੀ ਉਹਨਾਂ ਦਾ ਖੂਬਸੂਰਤ ਗਹਿਣਾ ਹੈ, ਇਹੀ ਉਹਨਾਂ ਦੇ ਲੈਕਚਰ 'ਚ ਕਹਿਣਾ ਹੁੰਦਾ ਹੈ, ਇਹੀ ਉਹਨਾਂ ਦੀ ਬਾਡੀ ਲੈਂਗੁਏਜ ਕਹਿੰਦੀ ਹੈ। ਤੇ ਅਸੀਂ ਕਹਿੰਦੇ ਆ ਵੀ ਮਾਨ ਸਾਹਿਬ ਦੀ ਉਮਰ ਦੁੱਗਣੀ ਤੇ ਰਾਤ ਚੌਗੁਣੀ ਨਾਲ ਤਰੱਕੀ ਕਰਨ ਤੇ ਨਾਲੇ ਲੰਮੀ ਉਮਰ ਭੋਗਣ ਤੇ ਲੰਮਾ ਸੇਵਾ ਕਰਨ ਜੀ ਪੰਜਾਬ ਦੀ।
ਸੋ ਰਜਿੰਦਰ ਜੀ, ਤੁਸੀਂ ਆਪਣਾ ਸਮਾਂ ਸਾਨੂੰ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ sir.
Thank you sir.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਸਾਡੇ ਸਹਿਯੋਗੀ ਰਜਿੰਦਰ ਜੀ ਤੇ ਅੱਜ ਸਾਡਾ ਮਸਲਾ ਸੀਗਾ ਪਟਿਆਲਾ ਕਰਨਲ ਕੁੱਟਮਾਰ ਦਾ। ਤੁਹਾਨੂੰ ਦੱਸ ਦਈਏ ਕਿ ਉਹਦੇ ਵਿੱਚ ਅੱਜ CM ਭਗਵੰਤ ਮਾਨ ਨੇ ਇੱਕ ਮੀਟਿੰਗ ਕੀਤੀ ਹੈ ਉਹਨਾਂ ਦੀ ਪਤਨੀ ਨਾਲ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਅੱਜ 5 ਜਾਂ 6 ਵਜੇ ਤੱਕ ਉਹਨਾਂ ਨੂੰ ਕੋਈ ਵਧੀਆ ਯਾਨੀ ਕਿ ਡਿਸੀਜਨ ਮਿਲ ਜਾਏਗਾ। ਤਾਂ ਹੋ ਸਕਦਾ ਵੀ ਅੱਜ ਐਸਐਸਪੀ ਨਾਨਕ ਸਿੰਘ ਛਾਂਟੀ ਵੀ ਹੋ ਜਾਏ, ਪਰ ਉਹਦਾ ਕੋਈ ਫਾਇਦਾ ਨਹੀਂ, ਕਿਉਂਕਿ ਅੱਜ ਉਹ ਸ਼ਾਮ ਨੂੰ ਰਿਟਾਇਰ ਹੋਣ ਵਾਲੇ ਨੇ, ਕਿਉਂਕਿ ਉਹ ਡੀਆਈਜੀ ਨੇ ਉਹਨਾਂ ਨੂੰ ਐਸ ਆਰਜ਼ੀ ਤੌਰ ਤੇ। ਤੇ ਉਧਰੋਂ ਜਿਹੜੀ ਸਿੱਟ ਦੀ ਅੱਜ ਬੈਠਕ ਹੋਈ ਹੈ ਪਟਿਆਲਾ ਦੇ ਵਿੱਚ, ਉਸ ਬੈਠਕ ਦੇ ਵਿੱਚ ਵੀ ਬਹੁਤ ਕੁਝ ਡਿਸੀਜਨ ਦਿੱਤੇ ਗਏ ਨੇ। ਸੋ ਦੋਸਤੋ, ਹੁਣ ਇਹ ਦੇਖਣਾ ਹੈ ਕਿ ਸ਼ਾਮ ਤੱਕ ਕੀ ਡਿਸੀਜਨ ਆਉਂਦਾ ਕੁੱਟਮਾਰ ਮਾਮਲੇ ਕਰਨਲ ਦੇ ਵਿੱਚ, ਕੀ ਉਹਨਾਂ ਨੂੰ ਇਨਸਾਫ ਮਿਲੇਗਾ। ਪਰ ਅੱਜ ਕਰਨਲ ਬਾਠ ਦੀ ਜਿਹੜੀ ਪਤਨੀ ਹੈ ਉਹ ਬਹੁਤ ਖੁਸ਼ ਦਿਖਾਈ ਦਿੱਤੇ ਮੀਡੀਆ ਸਾਹਮਣੇ, ਵਧੀਆ ਗੱਲ ਹੈ। ਤੇ ਅੱਜ ਜਿਹੜੇ ਪੰਜਾਬ ਦੇ CM ਨੇ ਉਹ ਖੁੱਲ੍ਹ ਕੇ ਸਾਹਮਣੇ ਆਏ ਨੇ, ਸਰਕਾਰ ਵਧੀਆ ਕੰਮ ਕਰ ਰਹੀ ਹੈ ਜਿਵੇਂ ਸਾਡੇ ਸਹਿਯੋਗੀ ਦਾ ਕਹਿਣਾ ਹੈ। ਸੋ ਦੋਸਤੋ, ਇਸ ਖਬਰ ਜੋ ਵੀ ਅਗਲੀ ਅਪਡੇਟ ਹੋਵੇਗੀ ਉਹ ਤੁਹਾਨੂੰ ਮੈਂ ਜਲਦੀ ਲਾਈਵ ਤੇ ਦਵਾਂਗਾ। ਤੁਸੀਂ ਦੇਖਦੇ ਰਹੋ aone punjabi tv.